ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਜਰਸੀ ਤੇ ਇੱਕ ਆਇਰਸ਼ਾਇਰ ਦਾ ਬੱਚਾ ਦਿਖਾ ਦਾਂਗੇ ਤੋਹਫਾ ਗੱਭਣ, ਤੇ ਇੱਕ ਜਰਸੀ ਕ੍ਰੋਸ ਅੰਗ ਚ ਪੈਂਦੀ ਆ। ਵੱਡੀ ਬੁੱਢੀ ਵੱਛੀ ਉਹ ਵੀ ਫੁੱਲ ਆ ਗਈ, ਹਵਾਨਾ ਬਹੁਤ ਸ਼ਾਨਦਾਰ ਰੱਖਦੀ ਆ। ਤੇ ਇੱਕ ਜਰਸੀ ਤਾਜੀ ਸੂਈ ਦਿਖਾ ਦਾਂਗੇ ਤੇ ਜੇਰ ਤੇ ਵੀ ਮਾਰਦੀ ਕੈਮਰਾ ਇਧਰਲੇ ਬੰਨੇ, ਜੇਰ ਵੀ ਡਨ ਆ। ਤਿੰਨ ਪਸ਼ੂ ਦਿਖਾਵਾਂਗੇ ਟੋਟਲ। ਸ਼ੁਰੂਆਤ ਕਰਾਂਗੇ ਤਾਜੀ ਸੂਈ ਤੋਂ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਨੇ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੀ ਜੀ ਕਿਰਪਾ, ਬਹੁਤ ਵਧੀਆ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰੇ।
ਇੱਥੋਂ ਕਰ ਦਈਏ ਸ਼ੁਰੂ?
ਹਾਂ, ਇੱਥੋਂ ਕਰ
ਤੋਰ ਖੋਲ ਕੇ। ਸੂਆ?
ਸੂਆ ਭਲੂਣ ਬੱਸੀ ਆ ਵੀਰੇ, ਠੰਡੀ ਸੀ ਜਮਾ ਬਰਫ ਵਰਗੀ। ਦੋਨਾਂ ਦੰਦਾਂ ਦਾ ਚਾਰ ਦੰਦ ਆ ਵੀਰੇ।
ਦੰਦਾਂ 'ਚ? ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ, ਤਾਜੀ ਸੂਈ, ਜੇਰ ਵੀ ਡੰਨ ਪਈ ਆ ਤੇ ਹਵਾਨਾ ਵੀ ਬਹੁਤ ਸ਼ਾਨਦਾਰ ਰੱਖਦੀ ਆ।
ਬਈ 6 ਕਿਲੋ 5 ਕਿਲੋ ਦੁੱਧ ਤੋਂ ਪਾ ਕੇ ਪਿਆ ਦਿਖਾਣਾ, ਕੱਢਿਆ ਪਿਆ ਆਪਣਾ ਦੁੱਧ ਦਾ।
ਠੀਕ ਆ ਗੱਲ।
ਥੋੜਾ ਬੱਚੇ ਦਾ ਵੱਧ ਕਰਦੀ ਆ।
ਕੋਈ ਨਹੀਂ, ਕੋਈ ਨਹੀਂ। ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ। ਤੇ ਸੂਈ ਕਦੋਂ ਸੀ?
ਇਹ ਤੜਕੇ 4 ਵਜੇ ਸੂਈ ਸੀ ਵੀਰੇ, ਜੇਰ ਜੂਰ ਪ੍ਰੋਪਰ ਇਹਦੀ ਪੈ ਗਈ ਆ, ਤੈਨੂੰ ਆਪਾਂ ਦਿਖਾਈ ਦਿੱਤੀ ਜੇਰ ਤੇ ਵੀ।
ਠੀਕ ਆ। ਦੁੱਧ ਕਿੰਨਾ ਕੱਢਿਆ ਇਹਦਾ?
ਦੁੱਧ ਮੈਂ 6 ਕਿਲੋ ਦੁੱਧ ਕੱਢਦਾ ਇਹਦਾ।
ਕਮਾਲ ਆ ਇੱਥੋਂ।
ਇੱਕ ਇਹ ਬਹਿ ਨਹੀਂ ਰਹੀ ਸੀ ਪਹਿਲਾਂ।
ਠੀਕ ਆ ਜੀ।
ਮੈਂ ਕਿਹਾ ਚੱਲ ਉਹ ਕਰਦੀ ਇੱਕ ਠੰਡੀ ਸੀਲ ਦਾ ਇੰਨੀ ਇਦਾਂ ਜਾਨਵਰ ਆ ਭਰਾ ਮੇਰੇ, ਦੇਖੀ ਲੈ ਲੈ।
ਦਿਖਾ ਦੇ ਗੈਰੀ, ਨੇੜੇ ਜੇ ਲਾ ਕੇ ਸਮਾਰ ਕੇ ਹੋਈ ਆ। ਲੈ ਚੱਲ ਅੰਦਰ ਨੂੰ।
ਥੋੜਾ ਬੱਚੇ ਦਾ ਕਰਦੇ ਇੱਕ ਮਗਰ ਬੱਸਾ ਕਰਦੇ।
ਬੱਚਾ ਕੀ ਆ ਨਾਲ ਇਹਦੇ? ਆ ਨਾਲ ਇਹਦੇ ਹੈਗਾ ਸੱਜਣੋ ਬੱਚਾ, ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ, ਆਰਡਰ ਕੁਆਲਿਟੀ ਤੁਹਾਡੇ ਸਾਹਮਣੇ ਆ ਤੇ ਬਾਕੀ ਦੰਦ ਚਾਹੇ ਬਾਈ ਕੋਲੋਂ ਤੁਸੀਂ ਚੈੱਕ ਕਰਕੇ ਲੈ ਜਿਓ।
ਚਾਰ ਬੰਦੇ ਦੇਖ ਕੇ ਲੈ ਜਾਣਾ, ਕੋਈ ਚੱਕਰ ਨਹੀਂ।
ਓਰੀਜਨਲ ਚਾਰ ਦੰਦ ਆ, ਬਾਈ ਕਹਿੰਦਾ ਸੂਆ ਪਹਿਲਾਂ ਹੀ ਆ ਗਈ। ਤੇ ਦੁੱਧ ਕਿੰਨਾ ਕੁ ਪਾ ਸਕਦੀ ਆ ਉਸਤਾਦ?
ਦੁੱਧ ਬਾਈ ਯਾਰ 20 ਕਿਲੋ ਦਾ ਕੋਈ ਬਾਹਲਾ ਨਹੀਂ ਰੱਖਦੇ, ਬਾਕੀ ਆ ਜੱਜਮੈਂਟ ਤੁਸੀਂ ਆਪ ਕਰਨੀ ਆ। ਉਹ 20 ਕਿਲੋ ਦੁੱਧ ਬੱਸੀ ਨੂੰ ਕੋਈ ਬਾਹਲਾ ਨਹੀਂ ਬਾਈ ਬਾਕੀ ਗੁਰੀ।
ਠੀਕ ਆ, ਭਲਾ ਭੁਲਾ ਕਰਕੇ ਆ ਥੋੜਾ ਨਾ।
ਹਾਂ, ਥੋੜੇ ਪਰ ਠੰਡੀ ਸੀ, ਦੇਖੀ ਲੈ ਲੈ।
ਆ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਤੇ ਆਰਡਰ ਬਹੁਤ ਸੋਹਣਾ ਰੱਖਦੀ ਆ ਨਾ।
ਦੇਖੀ ਥਣ ਵੀ ਮੁੱਠੀ ਵਾਲਾ ਲੈ।
ਤਾਂ ਦੋ ਦੋ ਧਾਰਾਂ ਹੀ ਮਾਰਦੇ ਫਿਰ।
ਲੈ ਮਾਰ ਦਿੰਦੇ ਲਾ, ਪਹਿਲਾਂ ਤਾਂ ਬੱਸੀ ਬੱਚੇ ਤੋਂ ਬਿਨਾਂ ਨਹੀਂ ਮਾਰ ਪਾਉਂਦੀਆਂ ਤਾਂ ਲੈ।
ਠੀਕ ਹੈ। ਹਾਂ, ਤੇ ਚਵਾਈ ਚੈੱਕ ਕਰ ਸਕਦੇ, ਬੌਲਾ ਹੀ ਆ, ਤਾਜੀ ਸੂਈ ਆ। ਪਿਛਲਾ ਚੋਂ ਵੀ ਮਾਰਦੇ ਜੀ।
ਚੂਟੀਆਂ ਵਰਗੀ ਚਵਾਈ ਆਈ ਲੈ।
ਆ ਚਵਾਈ ਵੀ ਆ ਗਈ 100 ਦਾ 100% ਬਿਲਕੁਲ।
ਐ ਪੈਂਦਾ ਡਾਂਗਾਂ ਵਰਗੀ ਚਵਾਈ ਵੀਰੇ, ਬਾਹਲੀ ਚੰਗੀ ਯਾਰ ਗੁਰੀ ਆਪ ਲੈ।
ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ।
ਸੂਆ ਪਹਿਲਾਂ, ਠੰਡੀ ਸੀ ਲਾਇਆ ਬਾਲੀ, ਤੂੰ ਵੀ ਦੇਖ ਲੈ ਵੀਰ ਬਣ ਕੇ ਮਾਰ ਕੇ ਧਾਰ ਇੱਕ ਦੀ।
ਪੈਸੇ ਕਿੰਨੇ ਲਵੇਂਗਾ?
ਪੈਸੇ 72,000 ਦੀ ਬੱਸੀ ਦੇ ਦਾਂਗੇ ਵੀਰੇ ਯਾਰ ਆਪਾਂ।
72 ਦੀ ਦੇ ਦਾਂਗੇ।
72 ਦੀ, ਸੀਲ ਠੰਡੀ ਹੱਦੋਂ ਵੱਧ, ਬੱਚਾ ਛੱਡੋ ਨਾ ਛੱਡੋ ਵੀਰੇ ਯਾਰ।
ਠੀਕ ਹੈ, ਕੋਈ ਸਮੱਸਿਆ ਨਹੀਂ।
ਸਮੱਸਿਆ ਨਹੀਂ ਜ਼ਿਆਦਾ। ਦੇਖੀ ਸਾਫ ਦੇਤਾ, ਦੇਖੀ ਜੇਰ ਦੀ ਨਿਸ਼ਾਨੀ ਦਾ।
ਠੀਕ ਹੈ ਗੱਲ। ਵੈਸੇ ਜੇਰ ਤਾਂ ਆਪਾਂ ਦਿਖਾ ਵੀ ਦਿੱਤੀ, ਇਧਰਲੇ ਬੰਨੇ ਡਾਨਾ ਕੰਮ ਆ।
ਹਾਂ, ਦਿਖਾਤੀ ਹੂੰ, ਜੇਰ ਦੀ ਨਿਸ਼ਾਨੀ ਵੀ ਹੁੰਦੀ ਆ। ਤੇ ਦੁਬਾਰੇ ਉੱਠ ਕੇ ਦੁਬਾਰੇ ਰੋਟੀ ਲਾ ਲਾ ਕੇ ਦੁਬਾਰੇ ਫੇਰ ਬਹਿ ਜਾਓ, ਕੁਛ ਨਹੀਂ ਕਹਿੰਦੀ ਲੈ।
ਠੀਕ ਹੈ ਗੱਲ।
ਲੈ
ਜਾਨਵਰ ਆਪਣੇ ਕੋਲ ਠੰਡੇ ਸੀ ਲਾਉਂਦੇ ਆ ਨਾ,
ਜਾਣ ਦਾ ਆਪਣੇ ਬਸ ਆਹੀ ਖਾਸੀਅਤ ਹੁੰਦੀ ਆ ਭਰਾ ਮੇਰਿਆ।
ਠੰਡੇ ਬਰਫ਼ ਵਰਗੇ।
ਵਿੱਚ ਬਾਈ ਕਹਿੰਦੇ ਤੇ ਤੇਰੀ ਗਾਈਆਂ ਕਿਵੇਂ ਵਿਕਦੀਆਂ ਨੇ? ਬਾਈ ਆਪਣੇ ਠੰਡੀਆਂ ਹੁੰਦੀਆਂ ਨੇ, ਆਪਾਂ ਤਾਂ ਵਿਕਦੀਆਂ ਨੇ ਆਪਣੀਆਂ। ਜੇ ਹੁਣ ਲੱਤਾਂ ਮਾਰਦੇ ਆਪਾਂ ਨੂੰ ਕੌਣ ਲਊ ਆਉਣ ਲੈਣਾ।
ਠੀਕ ਹੈ ਗੱਲ। ਠੀਕ ਹੈ ਗੱਲ।
ਵਿੱਚ ਨੇ ਦੋ ਤਿੰਨ ਮੈਨੂੰ ਕਮੈਂਟ ਜੇ ਵੀ ਕਰੇ।
ਠੀਕ ਹੈ।
ਹਾਂ, ਚੈਟ ਜੀ ਕਰੀ, ਕਹਿੰਦਾ ਬਾਈ ਤੇਰੀ ਗਾਈਆਂ ਕਿਵੇਂ ਵਿਕਦੀਆਂ ਨੇ? ਮੈਂ ਕਿਹਾ ਵੀਰੇ ਚੀਜ਼ ਲੈ ਕੇ ਆਓ, ਤੇਰੀ ਵਿਕੂ ਕਿਉਂ ਨਹੀਂ ਬਈ ਇਹਦਾ। ਤੈਨੂੰ ਸੁੱਤੇ ਤੈਨੂੰ ਠਾ ਕੇ ਲੈਣਗੇ ਵੀ ਆਹ ਗਾਂ ਦੇ।
ਠੀਕ ਹੈ ਗੱਲ। ਠੀਕ ਹੈ ਗੱਲ।
ਜੇ ਕੁਆਲਿਟੀ ਨੂੰ ਆਪਣੀ ਗਾਂ ਨਹੀਂ ਲੈਂਦਾ ਕੋਈ ਅਗਲਾ।
72 ਦੀ ਦੇ ਦਾਂਗੇ, ਮਾਨਤਾਨ ਹੋ।
72 ਚੋਂ ਮਾਨ ਤਾਨ ਮਾਨ ਕਰ ਦਾਂਗੇ ਮਾੜਾ ਮੋਟਾ।
ਠੀਕ ਹੈ ਗੱਲ। ਆ ਜਾ ਗੈਰੀ ਓਏ, ਹੁਣ 2 ਨੰਬਰ ਵਾਲੀ ਤੇ ਆ ਜਾ।
ਜੇ
ਆਇਰਸ਼ਾਇਰ ਦੇ ਵਿੱਚ ਆ ਗਈ ਜਿਵੇਂ ਭਰਾਵਾਂ ਦੀ ਡਿਮਾਂਡ ਹੁੰਦੀ।
22 ਕਿਲੋ ਦੁੱਧ, 22 ਤੋਂ 23 ਕਿਲੋ ਦੁੱਧ ਕੱਢਿਆ ਹੋਇਆ ਬਾਈ। ਜਦੋਂ ਮੈਂ ਲਈ ਜਾਂਦਾ ਐਡ ਸਾਰਾ, ਉਹਦੇ ਕੋਲ 9 ਐਡ ਸਾਰਾ ਹੋਰ ਨੇ ਹੈਗਾ।
ਠੀਕ ਆ।
ਚਾਰ ਬੱਸੀਆਂ ਨੇ, ਪੰਜ ਗਾਈਆਂ ਨੇ।
ਸਾਰੀ ਇਹ ਕੰਪਨੀ ਹੈ।
ਆ ਇਹ ਕੰਪਨੀ ਨਸਲ ਦੀ ਹੁੰਦੀ ਕਿ ਯਾਰ ਸਰ ਦੇਖੀ ਲੈ, ਤੋਹਫਾ ਹੀ ਇੱਕ ਤਰ੍ਹਾਂ ਦਾ ਜਮਾ ਵੀਰੇ ਯਾਰ।
ਅੱਲਾ ਚਲਾ ਇਹਨੂੰ।
ਕੱਦ ਵੱਡ ਵੀ ਚੰਗਾ, ਐਰ ਸ਼ਹਿਰ ਦੇ ਵਿੱਚ ਹੀ ਆ ਗਈ ਤੇ ਉੱਤੋਂ ਬਿਲਕੁਲ ਆ ਗਈ ਸਟੇਟ। ਆਰਡਰ ਰੱਖਦੀ ਆ ਫਿਕਸ ਜਾ।
ਬਾਹਲੀ ਚੰਗੀ ਆਸ ਲੱਗ ਗੁਰੀ। ਵਾਹ, ਦੂਜਾ ਸੂਆ ਵੀਰੇ, ਹੁਣ ਸੂਗੀ ਉਹਨੂੰ 2 ਤੋਂ 4 ਦਿਨ ਕੱਢ ਸਕਦੀ ਆ ਵੀਰੇ।
ਸੂਆ ਕਿਹੜਾ ਇਹਦਾ? ਕਿੰਨੇ ਦਿਨ ਕੱਢੂਗੀ? ਦੁੱਧ ਕਿੰਨਾ ਦੱਸਿਆ ਪਹਿਲੇ ਸੂਏ?
22 ਤੋਂ 23 ਕਿਲੋ ਦੁੱਧ ਕੱਢਿਆ ਹੋਇਆ ਬੈਠਦਾ ਇਹਦਾ।
22 ਕਿਲੋ।
ਹਾਂ, 24-25 ਕਿਲੋ ਦੁੱਧ ਕੱਢੂਗੀ, ਪਰ ਗਰਮੀ ਦੀ ਸੂਈ ਸੀ ਪਹਿਲਾਂ ਵੀ ਵੀਰੇ ਇਹਦਾ।
ਠੀਕ ਆ, ਅੱਲੇ ਆਇਆ ਨੂੰ
ਦੇਖੀ ਸੀਲ ਠੰਡੀ ਤੇ ਥਣ
ਕਮਾ ਲਿਆ ਕਮਾ ਲਿਆ।
ਇਦਾਂ ਦਾ ਜਾਨਵਰ ਨੇ ਗੁਰੀ ਬਹੁਤ ਘੱਟ ਨਿਕਲਦਾ ਭਰਾ ਮੇਰੇ ਕੋਲ ਤਾਂ ਹਾਂ, ਫਿਕਸ ਆਰਡਰ ਦੀ ਹੈ ਮਾਰਾ।
ਆਰਡਰ ਫਿਕਸ ਜੀ ਰੱਖੂਗੀ ਇਦਾਂ ਦੀ। ਅੱਲੇ ਅੰਦਰ ਨੂੰ। ਇਹ ਆ ਗਈ ਐਰ ਸ਼ਹਿਰ ਚ ਤੇ ਨਸਲਾਂ ਬਾਈ ਦੇ ਘਰੇ ਤੁਹਾਨੂੰ ਸੱਜਣੋਂ ਤਿੰਨ ਦਿਖਾ ਦਾਂਗੇ।
ਦੇਖੀ ਕੁਆਲਿਟੀ ਬੱਸੀ ਦੀ
ਇੱਕ ਜਰਸੀ ਦਿਖਾਤੀ, ਇੱਕ ਜਰਸੀ ਕ੍ਰਾਸ ਤੇ ਇੱਕ ਆ ਐਰ ਸ਼ਹਿਰ ਚ ਪੈਂਦੀ ਆ ਬੱਚੀ।
ਬੈੜੀ ਦਾ। ਆਪਾਂ ਕੱਲ ਨੂੰ ਤੇਰੇ ਜਾਨਵਰ ਹੋਰ ਦਿਖਾਵਾਂਗੇ, ਬੰਬੀ ਦਿਖਾਵਾਂਗੇ ਕੱਲ ਨੂੰ ਤੇਰੇ ਚੈਨਲ ਤੇ ਹੋਰ।
ਠੀਕ ਆ ਗੱਲ, ਲੈ ਚੱਲ ਅੰਦਰ ਨੂੰ।
ਹਾਂ, ਤੇ ਕੁਆਲਿਟੀ ਬੱਸੀ ਦੇ ਇਦੋਂ ਹੱਦੋਂ ਹੱਦੋਂ ਵੱਧ ਚੰਗੇ ਗੁਰੀ।
ਪੈਸੇ ਕਿੰਨੇ ਲਾਵਾਂਗੇ ਇਹਦੇ?
ਪੈਸੇ ਤਾਂ 85,000 ਦੀ ਲੈ ਲਾਂਗੇ, ਤਾਂ ਇੱਕ ਪੰਜ ਵੀ ਮੰਗ ਲਈ ਤਾਂ ਵੀ ਥੋੜਾ ਵੀਰੇ ਯਾਰ।
ਫਿਕਸ ਕਿੰਨੇ ਦੀ ਦੇਵਾਂਗੇ?
ਬਾ ਮਾਨ ਤਾਨ ਕਰ ਦਾਂਗੇ ਜੇ ਘਰੇ ਆ ਗਿਆ। ਜੇ ਤਾਂ ਲੈਣ ਵਾਲਾ ਬੰਦਾ ਹੋਇਆ ਤਾਂ ਕਹਿਣ, ਜੇ ਲੈਣ ਵਾਲਾ ਨਾ ਹੋਇਆ ਤਾਂ ਕਹਿਣਾ ਕੀ ਆ, ਨਹੀਂ ਬੱਸੀ ਦੇ ਕੇ ਤੋਰਾਂਗੇ ਵੀਰੇ ਆਪਾਂ।
ਜਮਾ ਫਿਕਸ ਦੱਸ ਦੇ, ਜਮਾ ਹੀ
ਫਿਰ 82 ਦੀ ਦੇ ਦਾਂਗੇ।
ਜਮੇ ਫਿਕਸ ਨਿਬੇੜ ਦੇ ਦਾ ਕੰਮ।
ਹਾਂ, 82 ਦੀ ਦੇ ਦਾਂਗੇ ਬਾਈ।
ਆ ਬਾਈ ਕਹਿੰਦਾ 82,000 ਦੀ ਦੇ ਦਾਂਗੇ, 82,000 ਦੀ ਦੇ ਦਾਂਗੇ।
ਵੀਰੇ 82 ਦੇ ਵਿੱਚ ਤਿਆਰ ਨਹੀਂ ਹੁੰਦੀ ਭਰਾ ਗੁਰੀ ਇੱਕ। ਇਹ ਗੱਲ ਇੱਕ ਹੋਰ ਸੁਣ ਲੈ ਇਹਦੀ ਖਾਸੀਅਤ, ਥੱਲੇ ਬਹਿ ਲੱਤ ਨਹੀਂ ਮਾਰੂ ਆਪਣੀ ਗਾਂ, ਗੱਬਣ ਦੇ ਵਿੱਚ ਸੂਈ ਦੇ ਬਾਈ।
ਠੀਕ ਹੈ, ਠੀਕ ਹੈ ਗੱਲ। ਦੰਦ ਤਾਂ ਨਹੀਂ ਦੇਖੇ ਦੇ?
ਦੰਦ ਛੇ ਗਾ ਸਿੱਗੀ ਆ ਇਹ ਵੀਰੇ।
ਆ ਦੰਦਾਂ 'ਚ ਬਾਈ ਕਹਿੰਦਾ 6 ਦੰਦ ਆ।
ਆ ਦਿਖਾ ਵੀ ਤੈਨੇ ਕਦੇ ਐ ਨਹੀਂ ਕਹਿੰਦਾ ਵੀ ਹਰੇਕ ਕਹਿੰਦਾ ਵੀ ਆਹ ਐਂ ਕਰੀ, ਦੇਖੀ ਕੰਨੀ ਵਾਲੇ ਦੰਦ ਲੈ ਚੈੱਕ ਕਰਕੇ ਲੈ ਕੇ ਆਵੇ ਯਾਰ, ਘਰੋਂ ਆ ਕੇ ਜਦੋਂ ਬੰਦਾ ਲੈ ਕੇ ਆਵੇ ਚੈੱਕ ਕਰ ਲਿਆ ਯਾਰ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਆਰਡਰ ਰੱਖਦੀ ਆ ਗਰੀ ਫਿਕਸ ਜਾਵੇ ਬਿਲਕੁਲ।
ਦੇਖੀ ਲੈ
ਤੇ ਇੱਥੋਂ ਦਿਖਾ, ਆਰਡਰ ਬਹੁਤ ਸੋਹਣਾ ਰੱਖਦੀ ਆ ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ।
ਜਮਾ ਬਾਹਲੀ ਚੰਗੀ ਆਦਤ, ਬਸ ਕੁਛ ਨਹੀਂ ਕਹਿੰਦੀ ਗੁਰੀ, ਐਂ ਬੱਲੇ ਜਿਵੇਂ ਗੱਬਣ ਟੂਟੀਆਂ ਵਰਗੀ ਚਵਾਈ ਇਹਦੀ ਬੱਸੀ ਦੀ, ਉਹ ਨਹੀਂ ਹੈਗੀ।
ਤੇ ਗੱਬਣ ਆ ਗਈ, ਦੇਖ ਗੱਬਣ ਹੀ ਆ, ਚਵਾ ਐਨ ਸਿਰਾ ਬਣੂਗਾ ਪੂਰਾ ਜਮਾਨ।
ਤੇ ਮੂੰਹ ਦੀ ਕੁਆਲਿਟੀ, ਫੇਸ ਕੁਆਲਿਟੀ ਦੇਖੀ
ਆ ਹੋ ਜਾ ਸਾਈਡ ਨੂੰ, ਇੱਥੋਂ ਦਿਖਾ ਦੇ ਗਰੀ ਸਮਾਰ ਕੇ।
ਲੈ, ਫੇਸ ਕੁਆਲਿਟੀ, ਥਣ ਮੁੱਠੀ ਵਾਲਾ ਲੱਗਿਆ, ਕੱਦ ਬੇਟਾ ਪੂਰਾ ਫੁੱਲ ਆ ਵੀਰੇ ਯਾਰ।
ਲੰਬੀ ਲੰਬੀ ਵੀ ਚੰਗੀ ਆ, ਕੱਦ ਕਾਠ ਵੀ ਸੋਹਣਾ, ਕੱਦ ਵੀ ਸੋਹਣਾ ਰੱਖਦੀ ਆ ਤੇ ਬਾਡੀ ਵੀ
ਤੇ ਥਣ ਥੁਣ ਦੇਖੀ ਕੈਸਾ ਲੱਗਿਆ ਬਾਈ ਯਾਰ, ਲੈ ਦੇਖੀ ਗੁਰੀ,
ਗੱਬਣ ਦੀਆਂ ਨਾ ਮਾਰ ਸੂਪੂ ਛੇਤੀ ਫਿਰ।
ਕੁਛ ਨਹੀਂ ਕਹਿੰਦੀ, ਸੂ ਕੇ ਦੁੱਧੀ ਹੂ ਆਪਣੇ। ਲੈ ਲੈ
ਠੀਕ ਆ ਗੱਲ, ਚਬਾਈ ਦੀ ਬਹੁਤ ਸੋਹਣੀ ਨਿਕਲੂਗੀ।
ਬਾਹਲੀ ਚੰਗੀ ਆਸ ਲਾ ਯਾਰ ਜਿਹਨੂੰ ਕਹਿੰਦੇ ਨੇ,
ਤੇ ਆਰਡਰ ਦਿਖਾ ਦੀ ਇੱਧਰਲੇ ਬੰਨੇ, ਇੱਥੋਂ ਦਿਖਾ ਦੇ ਆਰਡਰ ਕੁਆਲਿਟੀ। ਆਰਡਰ ਕਿਉਂਕਿ ਇਹਨੇ ਭਰਨਾ ਹਲੇ, ਇੱਕ ਦੋ ਦਿਨ ਕੱਢ ਸਕਦੀ ਆ ਨਾ।
ਬਾਹਰ ਨਜ਼ਾਰੇ ਦੇ ਦੂ ਬਈ ਰਾਜਾ। ਹਾਂ, ਇੱਕ ਦੋ ਦਿਨ ਕੱਢ ਦੇ, ਚੜਦੇ ਚੜਦੇ ਮੰਨੇ ਤੂੰ ਤਾਂ ਆਪ ਹੀ, ਮੈਂ ਤੈਨੂੰ ਕੀ ਦੱਸੂਗਾ ਯਾਰ ਵੀਰੇ ਯਾਰ।
ਠੀਕ ਆ ਗੱਲ,
ਇੱਕ ਨੰਬਰ ਦੇਖੀ ਕੁਆਲਿਟੀ, ਮੂੰਹ ਦੀ ਕੁਆਲਿਟੀ, ਫੇਸ ਕੁਆਲਿਟੀ ਹੱਦੋਂ ਵੱਧ ਚੰਗੀ ਐ।
ਠੀਕ ਹੈ। ਇਹਦਾ ਬਾਈ ਕਹਿੰਦਾ ਲੈ ਲਾਂਗੇ 82,000, ਐਰ ਸ਼ਹਿਰ ਦੇ ਵਿੱਚ ਪੈ ਗਈ। ਤੇ ਇੱਕ ਬੱਚੀ ਆ ਦਿਖਾ ਦੀ ਗਰੀ, ਆਰਡਰ ਦੀ ਮਾਰ ਦੇ ਕੈਮਰਾ ਪਹਿਲਾਂ, ਆਰਡਰ ਬੜਾ ਸ਼ਾਨਦਾਰ ਰੱਖਦੀ ਆ, ਇੱਥੋਂ ਦਿਖਾ ਦੇ ਧੋਲ ਖੋਲ ਕੇ।
ਇਹ ਚਾਰ ਦੰਦ ਬੱਸੀ ਆ ਭਲੂਣ ਵੀਰੇ। ਡੂਮਣਾ ਡੂਮਣਾ ਮੈਂ ਕਿਹਾ ਇਹ ਵੀ ਕੁਛ ਕਹਿੰਦੀ ਨਹੀਂ ਹੈਗੀ, ਇਹਦੇ ਥੱਲੇ ਵੀ ਆਈ ਬਈ।
ਦੰਦਾਂ 'ਚ ਕਿਵੇਂ ਆ?
ਚਾਰ ਦੰਦ ਆ ਵੀਰੇ ਭਲੂਣ ਬੱਸੀ।
ਚੈੱਕ ਕਰਾ ਦਾਂਗੇ।
ਹਾਂ, ਚੱਕਰੀ ਚੈੱਕ ਜਿਹੜੀ ਮਰਜ਼ੀ ਆ ਕੇ ਜਦੋਂ ਆਪਣੇ ਤੇਰੀ ਵੀਡੀਓ ਦੇਖ ਕੇ ਆ ਕੇ ਚੈੱਕ ਕਰਕੇ ਲੈ ਜਾਵੇ, ਆਪਾਂ ਨੂੰ ਕੋਈ ਚੱਕਰੀ ਕੋਈ ਨਹੀਂ ਆ ਕਿ ਨਹੀਂ।
ਠੀਕ ਹੈ ਗੱਲ, ਠੀਕ ਆ ਗੱਲ, ਠੀਕ ਆ। ਆ ਜਾਨ ਜੂਨ ਇਹ 'ਚ ਵੀ ਸੱਜਣੋ ਫੁੱਲ ਆ, ਕੱਦ ਵੀ ਫੁੱਲ ਵੱਡਾ ਤੇ ਆਰਡਰ ਆ ਜਿਹੜਾ ਆਰਡਰ ਦਾ ਸਾਈਜ਼ ਇਹ ਵੀ ਤਕਰੀਬਨ ਤਕਰੀਬਨ ਫਿਕਸ ਜਿਹਾ ਹੀ ਰੱਖਦੀ ਆ।
ਕੱਦ ਬੇਟੇ ਪੂਰਾ ਫੁੱਲ ਆ ਨਾ। ਇਹ ਡੂਮਣਾ ਮੈਂ ਕਿਹਾ ਲੇਵਾ ਲਾ ਕੇ ਸੂਗੀ ਬਾਈ।
ਕਿਉਂਕਿ ਗਾਵਾਂ 'ਚ ਅਕਸਰ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਗਾਵਾਂ ਦਾ ਜਿਹੜਾ ਆਰਡਰ ਬਿਲਕੁਲ ਫਿਕਸ ਹੋਣਾ ਚਾਹੀਦਾ, ਉੱਚਾ ਹੋਣਾ ਚਾਹੀਦਾ ਤੇ ਥਣ ਹੋਣਾ ਚਾਹੀਦਾ ਜਿੱਦਾਂ ਦਾ ਸਾਈਜ਼ ਉਵੇਂ ਦਾ।
ਇਹਨੂੰ ਗੁਰੀ ਇੱਕ ਹੋਰ ਖਾਸੀਅਤ ਇਹਦੀ, ਇਹਨੂੰ ਮਟਾਇਟਸ ਨਹੀਂ ਹੁੰਦੀ ਬੱਚੀ ਨੂੰ ਕੋਈ। ਮੈਂ ਕੋਈ ਬਾਹਲਾ ਐ ਤਾਂ ਹੈ ਨਹੀਂ ਵੀ ਬਾਹਲਾ ਕੋਈ ਡਾਕਟਰਾਂ ਬਾਹਲਾ ਵੱਡਾ ਜਿੰਨਾ ਕੁ।
ਠੀਕ ਆ ਗੱਲ, ਇੱਥੋਂ ਦਿਖਾ ਦੇ ਗਰੀ ਸਮਾਰ ਕੇ, ਇੱਥੇ ਰੋਕ ਲਾ।
ਤੇ ਇੱਥੋਂ ਕਰਾ ਦੇ ਚੈੱਕ। ਦਿਨ ਕਿੰਨੇ ਕੱਢੂਗੀ?
4 ਤੋਂ 5 ਦਿਨ ਰਹਿੰਦੇ ਵੀਰੇ।
ਦੰਦਾਂ 'ਚ ਕਿਵੇਂ ਦੱਸਿਆ?
ਚਾਰ ਦੰਦ ਚੈੱਕ ਕਰਕੇ ਲੈ ਜਾਵੇ ਬੰਦਾ।
ਪਿਓਰ ਚਾਰ ਦੰਦ, ਸੂਆ ਪਹਿਲਾ, ਕਮਾਲ ਆ ਇੱਥੋਂ।
ਹਾਂ, ਚਾਰ ਚੈੱਕ ਕਰਕੇ ਲੈ ਜਾਓ ਤਾਂ ਭਰਾ। ਪਹਿਲਾਂ ਨਾ ਭਲੂਣ ਬੱਸੀ ਆ, ਸੀਲ ਠੰਡੀ ਆ, ਬੱਕਰੀਆਂ ਨਾਲ ਦੀਆਂ ਨੇ ਆਪਣੀ, ਜਿਹੜੀ ਮਰਜ਼ੀ ਬੱਸੀ ਥੱਲੇ ਬਹਿ ਜੀ।
ਠੀਕ ਹੈ, ਆ ਗਈ ਜਰਸੀ ਕ੍ਰਾਸ 'ਚ ਹਨਾ।
ਹਾਂ ਬਿਲਕੁਲ ਬਿਲਕੁਲ, ਕੱਦ ਵਾਲੀ ਜਰਸੀ ਆ ਪੰਜਾਬ ਵਾਲੀ। ਦੇਖੀ ਲੈ ਕੁਆਲਿਟੀ ਦੇਖ ਬੱਸੀ ਦੇ ਵਿੱਚ,
ਲੈ ਚੱਲ ਅੰਦਰ ਨੂੰ। ਆ ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਸਟੇਟ ਆ ਗਈ ਉੱਤੋਂ, ਬਿਲਕੁਲ ਸਟੇਟ ਫੁੱਟ ਜੀ ਆ ਗਈ।
ਬਾਲੇ ਨਜ਼ਾਰੇ ਦੇ ਦੂ ਯਾਰ। ਇਹਨੂੰ 20 ਕਿਲੋ ਤੋਂ ਬਾਹਲਾ ਨਹੀਂ ਹੈ ਮੈਂ ਨਾ ਰੱਖਦਾ ਯਾਰ,
ਤੇ ਜਿਹੜਾ ਲੇਵਾ ਇਹਦਾ ਬਿਲਕੁਲ ਫਿਕਸ ਜਿਹਾ ਰਹੂਗਾ, ਨਾਲ ਲੱਗਵਾਂ ਜਾਂ ਟੁੱਟਵਾਂ ਨਹੀਂ ਰੱਖਦੀ, ਕਿਉਂਕਿ ਗਾਵਾਂ 'ਚ ਅਕਸਰ ਤੁਹਾਨੂੰ ਸੱਜਣੋਂ ਦੱਸਦਾ ਹੁੰਦਾ ਮੈਂ ਵੀ ਜਿਹੜਾ ਲੇਵਾ ਨਾ ਗਾਵਾਂ ਦਾ, ਮੱਝਾਂ ਦਾ ਜ਼ਿਆਦਾਤਰ ਫਿਕਸ ਆਰਡਰ ਹੀ ਕੰਮ ਕਰਦਾ, ਨਾਲ ਲੱਗਵਾਂ ਜਾਂ ਲੇਵਾ ਕਹਿ ਲੈਣਾ ਜਿਹਨੂੰ ਆਪਾਂ, ਬਿਲਕੁਲ ਨਾਲ ਲੱਗਵਾਂ। ਜਿਹੜੇ ਹਿਸਾਬ ਨਾਲ ਚਾਰ ਦੰਦ ਪਹਿਲਾ ਸੂਆ ਨਾ, ਬਣੂਗੀ ਬਹੁਤ ਵੱਛੀ ਥੱਲਿਓਂ। ਇੱਥੋਂ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ ਇਹ ਇੱਥੋਂ ਚੈੱਕ ਕਰ ਸਕਦੇ ਹੋ।
ਬਾਹਲੀ ਚੰਗੀ ਆ, ਸੋਨਾ ਗਾ ਭਰਾ।
ਵੱਛੀ ਉਹੀ ਗੱਲ ਆ, ਰਿਕਾਰਡ ਪੱਟ ਦੂਗੀ ਜਦੋਂ ਸੂਗੀ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ, ਤੇ ਐਸਾ ਆਰਡਰ ਪਹਿਲਾਂ ਨੂੰ ਟਾਮੀ ਨੂੰ ਲੱਗਿਆ ਹੁੰਦਾ, ਹਜੇ ਬਣੂ ਬਣੂ ਬਹੁਤ ਸੋਹਣਾ।
ਹਾਂ ਤੇ ਥਣ ਦੇਖੀ ਦੇਖੀ ਕੈਸਾ ਲੱਗਿਆ ਬਈ ਯਾਰ,
ਆ ਗਾਂਹ ਵਾਲੇ ਬੰਨੇ ਕਰਾ ਦੇ ਚੈੱਕ। ਤੇ ਸੁਭਾਅ ਦੀ ਬਿਲਕੁਲ ਠੰਡੀ ਸੀ।
ਜਮਾਂ ਮੁੱਠੀ ਦਾ ਥਣ ਲੱਗਾ, ਦੇਖੀ ਲੈ, ਕੁਛ ਵੀ ਨਹੀਂ ਕਹਿੰਦੀ ਵੀਰੇ ਯਾਰ।
ਅੱਗੇ ਪਿੱਛੇ ਦਾ ਆਰਡਰ ਰੱਖਦੇ ਤੇ ਆਰਡਰ ਕਿਹੜਾ ਹੋਰ ਦਿਖਾ ਦੇ ਤੂੰ ਗਾਂਹ ਵਾਲੇ ਪਾਸੇ।
ਲੈ ਲੈ ਜਿਹੜੀ ਮਰਜ਼ੀ ਬੱਸੀ ਥੱਲੇ ਬਹਿ, ਬਿਨਾਂ ਨੈਣ ਤੋਂ ਬਹਿ ਜੀ ਗੁਰੀ।
ਪੈਸੇ ਇਹਦੇ
ਪੈਸੇ 72,000 ਦੀ ਬੱਸੀ ਦੇ ਦਾਂਗੇ ਆਪਾਂ ਇਹ।
ਇੱਕ ਨੰਬਰ ਵਾਲੀ ਵੀ 72 ਦੀ, ਇਹ ਵੀ 72 ਦੀ, ਜੋੜਾ ਦੇ ਦਾਂਗੇ 1,40,000 ਦਾ, 70 70 ਦੀਆਂ।
ਦੇ ਦਾਂਗੇ ਯਾਰ, ਤੇਰੀ ਹੜਤਾਲ ਦੀ ਨੀ ਗੱਲ, ਹੋਰ ਦੱਸ ਯਾਰ।
ਲੈ ਸੱਜਣੋ, ਇੱਕ ਤਾਂ ਆਹ ਵੱਛੀ ਚਾਰ ਦੰਦ, ਵਜਨ ਵਜੂਦ ਹਾਈਟ ਵੀ ਫੁੱਲ ਆ।
ਨਹੀਂ 100 ਕਿਲੋਮੀਟਰ ਜੇ ਆਪਾਂ ਜੋੜਾ ਕੋਈ ਵੀ ਲੈਣਾ ਬਾਈ ਯਾਰ, ਪਹੁੰਚ ਕਰ ਦਾਂਗੇ ਯਾਰ।
ਹਾਂਜੀ, ਤੇ ਦੰਦਾਂ 'ਚ ਇਹ ਵੀ ਚਾਰ ਦੰਦ ਆ, ਉਹ ਵੀ ਚਾਰ ਦੰਦ ਆ, ਦੋਨੇ ਪਹਿਲਾ ਪਹਿਲਾ ਸੂਆ ਨੇ।
ਦੰਦਾਂ ਤੇ ਵੀ ਚਾਰ ਆ। ਹਾਂ
ਜੋੜਾ ਲੈਣਾ ਜੇ ਇਕੱਠਾ 1,40,000 ਦਾ ਹੋ ਜਾਊਗਾ। ਤੇ ਆਇਰਸ਼ਾਇਰ ਲੈਣੀ ਆ, ਆਇਰਸ਼ਾਇਰ ਬਾਈ ਕਹਿੰਦਾ 82 ਦੀ ਦੇ ਦਾਂਗੇ, ਥੋੜੀ ਬਹੁਤੀ ਛੋਟ ਛੱਪਾ ਹੋਰ ਹੋ ਜੂ।
ਦੇਖੀਏ ਚਵਾਈ ਛੇ ਦੁਬਾਰੇ ਬਾਈ, ਕੁਝ ਨਹੀਂ ਕਹਿੰਦੀ ਇਹ।
ਨੰਬਰ ਬੋਲ ਦਿਓ ਜੀ,
ਨੰਬਰ 9779975644। ਦੇਖੀ ਬਾਈ ਚੋਣ
ਗਰਲੈਂਡੋ ਵਾਲਾ ਕੰਮ ਹੀ ਆ।
ਲੈ,
9779975644।
75644 ਵੀਰੇ।
ਇੱਕ ਤਾਂ ਜਰਸੀ ਦਿਖਾਤੀ ਚਾਰ ਦੰਦ ਪਹਿਲਾ ਸੂਆ, ਇੱਕ ਦਿਖਾਤੀ ਆਇਰਸ਼ਾਇਰ 6 ਦੰਦ ਦੂਜਾ ਸੂਆ, ਤੇ ਇੱਕ ਜਰਸੀ ਕ੍ਰੋਸ ਅੰਗ 'ਚ ਦਿਖਾਤੀ ਚਾਰ ਦੰਦ ਪਹਿਲਾ ਸੂਆ।
ਤਿੰਨ ਵੈਰਾਈਟੀਆਂ ਨੇ ਵੀਰੇ ਆਪਣੇ ਕੋਲੇ।
ਤਿੰਨੇ ਪਸ਼ੂਆਂ ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।